ਪੰਜਾਬ ਭਰ ਦੇ ਖੇਤਾਂ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਬਲਾਕ ਦੇ ਪਿੰਡ ਕੈਦੂਪੁਰ ਵਿਖੇ ਕਣਕ ਦੀ ਨਾੜ, ਜਿਸ ਤੋਂ ਤੂੜੀ ਬਣਾਈ ਜਾਂਦੀ ਸੀ, ਕਣਕ ਦੀ ਨਾੜ ਦੇ ਸੋਲਾਂ ਕਿੱਲੇ ਸੜ ਕੇ ਸੁਆਹ ਹੋ ਗਏ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਇੱਕ ਵਿਅਕਤੀ ਜੋ ਅੱਗ ਨੂੰ ਬੁਝਾ ਰਿਹਾ ਸੀ, ਇਸ ਅੱਗ ਨੂੰ ਬੁਝਾਉਂਦਾ ਹੋਇਆ ਬੁਰੀ ਤਰ੍ਹਾਂ ਝੁਲਸ ਗਿਆ, ਜੋ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਬਾਅਦ ਦੇ ਵਿੱਚ ਫਾਇਰ ਦਸਤੇ ਦੀ ਮਦਦ ਦੇ ਨਾਲ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ।
ਗਿਆਰਾਂ ਬਾਰਾਂ ਕਿੱਲੇ ਨੇ ਜੀ। ਪਿੰਡ ਦੇ ਇਕੱਠੇ ਹੋ ਗਏ ਜੀ, ਪਿੰਡ ਦੇ ਨੇ ਮਦਦ ਕਰੀ, ਕੋਈ ਗੱਡੀ ਆ ਗਈ ਜੀ, ਫਾਇਰ ਬ੍ਰਿਗੇਡ। ਹਾਂ ਜੀ।
ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗੀ ਅੱਗ?
ਕਾਰਨ ਤਾਂ ਜੀ ਉਧਰ ਬੀੜੀ ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਜੀ ਸੜਕ ਤੇ ਜੀ।
ਹਾਂ, ਕੋਈ ਬੰਦਾ ਵੀ ਝੁਲਸਿਆ ਗਿਆ?
ਹਾਂ ਜੀ, ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ।
ਹਾਂ ਜੀ, ਆ ਕੈਦੂਪੁਰ ਅੱਗ ਲੱਗ ਗਈ ਦੀ ਸੌਲੀ ਵਾਲੀ ਸਾਈਡ ਸਾਡੇ, ਪਰ ਟਰੈਕਟਰਾਂ ਨੇ ਉਹ ਆ ਗਈ ਸੀ ਪੰਜ ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਫੇਰ ਵੀ ਵੀਹ ਪੱਚੀ ਤੀਹ ਕਿੱਲਿਆਂ ਦਾ ਨੁਕਸਾਨ ਹੋ ਗਿਆ। ਚਲੋ ਅੱਗੇ ਬਹੁਤ ਕਿੱਲੇ ਸੌ ਡੇਢ ਸੌ ਦੋ ਸੌ ਕਿੱਲਾ ਪਿਆ ਸੀਗਾ, ਉਹ ਬਚ ਗਿਆ। ਕਾਰਨਾਂ ਦਾ ਕੋਈ ਪਤਾ ਨਹੀਂ, ਰੋਡ ਲੰਘਦਾ ਲਿੰਕ, ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਛਿੱਟ ਗਿਆ ਹੋਵੇ, ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ। ਅਸੀਂ ਤਾਂ ਜਦ ਨੂੰ ਆਇਆ ਕਾਫੀ ਫੂਕਿਆ ਪਿਆ ਸੀਗਾ ਉਰੇ ਲਾਣ।
ਪਿੰਡ ਦੇ ਸਹਿਯੋਗ ਦੇ ਨਾਲ?
ਹਾਂ ਪ- ਹਾਂ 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 ਬਿਲਕੁਲ, ਸਾਰੇ ਹੀ ਪਿੰਡ ਆ ਗਿਆ, ਸਾਰੇ ਹੀ ਪਿੰਡ, ਟਰੈਕਟਰ, ਬੰਦੇ ਸਾਰੇ, ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ, ਫਾਇਦਾ ਹੋ ਗਿਆ ਸਾਰਾ। ਚਲੋ ਬੁਝ ਗਈ ਅੱਗ।
ਇੱਕ ਨੁਕਸਾਨ ਹੋ ਗਿਆ ਕਾਫੀ।
ਹਾਂ, ਝੁਲਸ ਗਿਆ ਇੱਕ ਬੰਦਾ, ਬੁਝਾਉਣ ਲੱਗਿਆ ਉਹ ਵਿਚਾਰਾ ਅਜੇ ਨਾ ਉੱਦੇ ਦਾ ਗਰੀਬ ਬੰਦਾ, ਉਹ ਅੱਗ ਬੁਝਾਉਣ ਲੱਗਿਆ ਸੀਗਾ, ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਝੁਲਸਤਾ। ਨਾਭੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ 'ਚ, ਉਹਦਾ ਇਲਾਜ ਚੱਲ ਰਿਹਾ ਹੈ।
ਇਹ ਜ- ਇੱਥੇ ਜਿਹੜੇ ਪਰਸਨ ਸੀ, ਬੰਦੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਹਾ ਸੀ, ਵੀ ਉਹਦੇ ਨਾਲ ਅੱਗ ਸਟਾਰਟ ਹੋਈ ਆ। ਤੇ ਇਹਦੇ ਅੱਗ ਦੇ ਜੇ ਕਿੱਲੇ ਤਕਰੀਬਨ ਕੁਲਵਿੰਦਰ ਸਿੰਘ ਸਨ of Bhag Singh, Didar Singh ਤੇ ਸਾਧੂ ਅ, ਗੁਲਜ਼ਾਰ ਸਿੰਘ ਸਨ of Sadhu Singh, ਇਹਨਾਂ ਦੇ ਛੇ ਛੇ ਕਿੱਲੇ ਤੇ ਕੁਲਵਿੰਦਰ ਸਿੰਘ ਦੇ ਚਾਰ ਕਿੱਲੇ, ਟੋਟਲ ਸੋਲਾਂ ਕਿੱਲੇ ਦੱਸੇ ਆ ਜੀ। ਅ, ਕਣਕ ਦੀ ਨਾੜ ਸੀ ਇਹ, ਤੂੜੀ ਹੋਣ ਤੋਂ ਰਹਿੰਦੀ ਸੀ, ਜਿਹਨੂੰ ਅ, ਤਕਰੀਬਨ ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ, ਬਹੁਤ ਨੁਕਸਾਨ ਹੋ ਗਿਆ। ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਹਾ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ ਸੀ। ਹਾਂਜੀ, ਫਾਇਰ ਬ੍ਰਿਗੇਡ ਨੇ ਤਕਰੀਬਨ ਅੱਗ ਤੇ ਇੱਥੇ ਆ ਕੇ ਕਾਬੂ ਪਾਇਆ ਤੇ ਅ, ਬਹੁਤ ਮਿਹਨਤ ਮੁਸ਼ੱਕਤ ਕੀਤੀ ਅਸੀਂ ਵੀ। ਹੋਰ ਤਕਰੀਬਨ ਇਸ ਤੋਂ ਪਹਿਲਾਂ ਚਾਰ ਪੰਜ, ਤਕਰੀਬਨ ਪੰਜ ਛੇ ਫਾਇਰ ਕਾਲਾਂ ਹੋਰ ਆਈਆਂ ਸੀ, ਉਹ ਦੂਜੀ ਸ਼ਿਫਟ ਗਈ ਸੀ ਅ, ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਸੀ ਤੇ ਉੱਥੇ ਜਾ ਕੇ ਵੀ ਅਸੀਂ ਅੱਗ ਦੇ ਕਾਬੂ ਪਾਇਆ। ਤਕਰੀਬਨ ਅ, ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।